ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ।
ਮੈਂ ਸਾਰੇ ਲੁਧਿਆਣੇ ਵਾਸੀਆਂ ਦਾ ਸ਼ੁਕਰਗੁਜ਼ਾਰ ਹਾਂ, ਮੈਂ ਸਾਡੇ ਪਰਿਵਾਰ ਆਮ ਆਦਮੀ ਪਾਰਟੀ ਦਾ ਸ਼ੁਕਰਗੁਜ਼ਾਰ ਹਾਂ, ਮੈਂ ਆਪਣੇ ਪਰਿਵਾਰ ਦਾ ਸ਼ੁਕਰਗੁਜ਼ਾਰ ਹਾਂ ਔਰ ਸਾਰੇ ਦੋਸਤਾਂ ਦਾ ਸ਼ੁਕਰਗੁਜ਼ਾਰ ਹਾਂ। ਔਰ ਅੱਜ ਜਿਹੜਾ ਇਹ ਧੰਨਵਾਦ ਰੈਲੀ ਕੱਢੀ ਹੈ, ਜਿੰਨਾ ਕਿੰਨਾ ਇਹਦੇ ਹੁਲਾਰਾ ਮਿਲਿਆ, ਕਿੰਨੇ ਲੋਕ ਇੱਥੇ ਆਏ, ਮੈਂ ਸਭ ਦਾ ਸ਼ੁਕਰਗੁਜ਼ਾਰ ਹਾਂ ਔਰ ਇਹ ਜਿੱਤ ਲੁਧਿਆਣੇ ਵਾਲਿਆਂ ਦੀ ਹੈ। ਮੈਂ ਲੁਧਿਆਣੇ ਵਾਲਿਆਂ ਨੂੰ ਵਧਾਈ ਦਿੰਦਾ।
ਲੋਕ ਲੁਧਿਆਣੇ ਵਾਲਿਆਂ ਨੇ ਜਿੱਤ ਤੁਹਾਨੂੰ ਦੇ- ਦੇਤੀ ਹੈ ਵੱਡੀ, ਹੁਣ ਮੰਤਰੀ ਪਦ ਕਦ ਮਿਲਣ ਜਾ ਰਿਹਾ ਜੀਗਾ ਹੁਣ ਸੀਐਮ ਸਾਹਿਬ ਦੇ ਨਾਲ?
ਚਲੋ ਇਹ ਇਹ ਬ- ਚੱਲ ਰਿਹਾ ਪ੍ਰੋਸੈਸ, ਇਹ ਦੱਸਾਂਗੇ ਤੁਹਾਨੂੰ ਟਾਈਮ ਨਾਲ।
ਅੱਜ ਗੱਲਬਾਤ ਹੋਈ ਹੈ ਜੀ ਕੋਈ ਮਾਨ ਸਾਹਿਬ?
ਮੇਰਾ ਰੰਗ ਦੇ ਬਸੰਤੀ ਚੋਲਾ ਮੇਰਾ।
ਅੱਜ ਜਿਹੜਾ ਅਸੀਂ ਲੁਧਿਆਣਾ ਵੈਸਟ ਦੇ ਲੁਧਿਆਣਾ ਸ਼ਹਿਰੀਆਂ ਦੇ ਇਸ ਕਰਕੇ ਧੰਨਵਾਦ ਕਰਨ ਆਏ ਆ ਕਿ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਜੀ ਨੂੰ ਬਹੁਤ ਵੱਡੀ ਲੀਡ ਦੇ ਨਾਲ ਜਿਹੜਾ ਜਿਤਾਇਆ।
ਸਿੱਖਿਆ ਕ੍ਰਾਂਤੀ ਦੇ ਜਨਕ ਮਨੀਸ਼ ਸਿਸੋਦੀਆ ਅਤੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਤੁਹਾਡੇ ਆਪਣੇ ਹਲਕੇ ਲੁਧਿਆਣਾ ਵੈਸਟ ਵਿੱਚ ਪਹੁੰਚ ਚੁੱਕੇ ਨੇ।
ਔਰ ਇਹ ਜਿਹੜੀ ਜਿੱਤ ਹੈ, ਇਹ ਅਰਵਿੰਦ ਕੇਜਰੀਵਾਲ ਜੀ ਦਾ ਦਿਮਾਗ, ਅਰਵਿੰਦ ਕੇਜਰੀਵਾਲ ਜੀ ਦੀ ਲੀਡਰਸ਼ਿਪ ਔਰ ਸਰਦਾਰ ਭਗਵੰਤ ਸਿੰਘ ਮਾਨ ਦੇ ਤਿੰਨ ਸਾਲਾਂ ਦੇ ਕੀਤੇ ਕੰਮ ਜਿਹੜੇ ਆ, ਉਹਨਾਂ ਦੀ ਬਦੌਲਤ ਇਹ ਜਿੱਤ ਹੋਈ ਹੈ।
ਸਿੱਖਿਆ ਕ੍ਰਾਂਤੀ ਦੇ ਜਨਕ ਮਨੀਸ਼ ਸਿਸੋਦੀਆ ਅਤੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਤੁਹਾਡੇ ਆਪਣੇ ਹਲਕੇ ਲੁਧਿਆਣਾ ਵੈਸਟ ਵਿੱਚ ਪਹੁੰਚ ਚੁੱਕੇ ਨੇ।
ਔਰ ਜਿਹੜੀ ਗੁਜਰਾਤ ਦੇ ਵਿੱਚ ਜਿੱਤ ਹੋਈ ਹੈ, ਉਹ ਇਸ ਗੱਲ ਦਾ ਸੂਚਕ ਹੈ ਕਿ ਅਸੀਂ ਉਨੱਤੀ ਦੇ ਵਿੱਚ ਇਸ ਦੇਸ਼ ਦੇ ਵਿੱਚ ਮੋਦੀ ਦੇ ਨਾਲ ਇੱਕ ਵੱਡੀ ਜੰਗ ਲੜਨ ਜਾ ਰਹੇ ਹਾਂ ਅਰਵਿੰਦ ਕੇਜਰੀਵਾਲ ਦੀ ਅਗਵਾਈ ਦੇ ਹੇਠ।
ਪਹੁੰਚ ਚੁੱਕੇ ਨੇ।
ਵਲੰਟੀਅਰ ਸਾਹਿਬਾਨ, ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ ਨੇ ਜੋ ਮਿਹਨਤ ਇਸ ਹਲਕੇ ਦੇ ਵਿੱਚ ਕੀਤੀ ਆ, ਉਹਨੂੰ ਸ- ਉਹਨਾਂ ਸਭ ਨੂੰ ਮੇਰੇ ਵੱਲੋਂ ਸਲਾਮ। ਸ਼੍ਰੀ ਅਰਵਿੰਦ ਕੇਜਰੀਵਾਲ ਸਾਡੇ ਮਾਨਯੋਗ ਕਨਵੀਨਰ ਆਮ ਆਦਮੀ ਪਾਰਟੀ ਤੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਮਾਨਯੋਗ ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਰਹਿਨਮਾਈ ਦੇ ਵਿੱਚ ਇਹ ਜਿਹੜੀ ਚੋਣ ਆ ਉਹ ਲੜੀ ਗਈ ਆ ਔਰ ਬੜੀ ਸ਼ਾਨਦਾਰ ਜਿੱਤ ਪ੍ਰਾਪਤ ਹੋਈ ਆ। ਸੋ ਮੇਰੇ ਵੱਲੋਂ ਸੰਜੀਵ ਅਰੋੜਾ ਜੀ ਨੂੰ, ਸਮੁੱਚੇ ਲੁਧਿਆਣਾ ਵੈਸਟ ਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ।